ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਅੱਜ ਰੈਡੀ ਹੋ ਗਏ ਜੀ, ਰੈਡੀ ਹੋਏ ਕਿਸੇ ਨੂੰ ਆਪਣੇ ਖਾਸ ਨੂੰ ਸਰਪ੍ਰਾਈਜ਼ ਦੇਣ ਚੱਲੇ ਆ। ਉਹ ਤੁਸੀਂ ਬਲੌਗ 'ਚ ਤੁਹਾਨੂੰ ਪਤਾ ਲੱਗੇ ਜਾਣਾ ਵੀ ਕਿੱਥੇ ਜਾਂਦੇ ਕਿੱਥੇ ਨਹੀਂ, ਪਤਾ ਨਹੀਂ ਸਾਨੂੰ ਸਰਪ੍ਰਾਈਜ਼ ਮਿਲ ਜਾਣਾ। ਕੋਈ ਅਸੀਂ ਫੋਨ ਚਿੱਠੀ ਪੱਤਰ ਕੋਈ ਨਹੀਂ ਪਾਇਆ ਹੈਗਾ ਵੀ ਉਹਨਾਂ ਨੂੰ ਦੱਸਿਆ ਨਹੀਂ ਅਸੀਂ ਆ ਰਹੇ ਹਾਂ। ਜਾ ਕੇ ਡੋਰ ਬੱਲੇ ਮਾਰਾਂਗੇ, ਦੇਖਦੇ ਹਾਂ। ਬਾਕੀ ਗਰਮੀ ਨੇ ਹਰੇਕ ਵੀਡੀਓ ਦੇ ਵਿੱਚ ਜ਼ਿਕਰ ਹੋ ਜਾਂਦਾ ਵੀ ਗਰਮੀ ਨੇ ਰਿਕਾਰਡ ਕਾਇਮ ਕਰਿਆ ਪਿਆ। ਹੁਣ ਤਾਂ ਵੀਡੀਓ ਸ਼ੁਰੂ ਕਰਨ ਨੂੰ ਵੀ ਬਾਹਰ ਜੀ ਨਹੀਂ ਕਰਦਾ ਵੀ ਜੇ ਬਾਹਰ ਖੜ੍ਹ ਕੇ ਵੀਡੀਓ ਸ਼ੁਰੂ ਕਰੂੰਗੇ ਤਾਂ ਗਰਮੀ ਨਾਲ ਭਿੱਜ ਜਾਣਾ। ਨਾ ਲਓ ਜੀ, ਆ ਮਿਲੋ ਇੱਧਰ ਮੇਰੇ ਪੁੱਤ।
ਕਹਿੰਦੀ ਮੈਂ ਤਿਆਰ ਆ।
ਆ ਲਓ ਜੀ, ਇਹਨੇ ਬੂਟ ਲੈ ਪਾ, ਮੇਰੇ ਕੁੜਤੇ ਪਜਾਮੇ ਪਰ ਰੱਖ, ਹਜੇ ਅੰਦਰ ਆ ਇਹਨੇ ਨਹੀਂ ਹੁਣ ਮੇਰੇ। ਮੈਂ ਤਾਂ ਪੰਜਾਬੀ ਜੁੱਤੀ ਪਾਈ ਪੁੱਤ। ਹਾਂ ਪਹਿਲਾਂ ਚੱਲ, ਪਹਿਲਾਂ ਸੱਤ
ਫਤਿਹ ਬੁਲਾ ਦੋ, ਫਤਿਹ ਬੁਲਾ।
ਬੋਲੇ ਸੋਨਿਆ।
ਉੱਪਰ ਬੁਲਾ, ਸਤਿ ਸ੍ਰੀ ਅਕਾਲ ਇੱਧਰ ਪਹਿਲਾਂ। ਕਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਸਤਿਨਾਮ। ਠੀਕ ਹੈ। ਕਹਿ ਕਿਆ ਹਾਲ ਹੈ ਜੀ ਪੁੱਛ ਲੈ। ਕਹਿ ਮੈਂ ਆਵਾਂ ਜੀ ਤੁਹਾਡੇ ਕੋਲ ਨੂੰ, ਪੁੱਛ ਲੈ ਪਹਿਲਾਂ, ਪੁੱਛ ਕੇ ਕਹਿ ਆਵਾਂ ਜੀ ਤੁਹਾਡੇ ਕੋਲ ਨੂੰ। ਹੈਂ, ਕਹਿ ਮੈਨੂੰ ਚੀਜ਼ੀਆਂ ਖਿਲਾ ਦੂੰਗਾ? ਮੈਨੂੰ ਪੁੱਛ ਪਹਿਲਾਂ, ਕਿ ਚੀਜ਼ੀਆਂ ਖਿਲਾ ਦੂੰਗਾ?
ਕਿਹੜੀਆਂ ਕਿਹੜੀਆਂ ਚੀਜ਼ਾਂ ਖਾਣੀਆਂ ਵੀ ਦੱਸ ਦੇ ਹੁਣ।
ਇਹ ਕਿਹੜੀਆਂ ਕਿਹੜੀਆਂ ਚੀਜ਼ੀਆਂ ਖਾਣੀਆਂ? ਐ ਬਲਾ ਬਲਾ ਕਰਦੇ ਇੱਕ ਵਾਰ। ਲੈ, ਇਹ ਜ਼ਿਆਦਾ ਹੀ ਮਸਤੀ ਪਈ ਆ ਜੀ। ਤੇ ਇੱਧਰ ਮਿਲੋ ਜੀ, ਕਰਨ ਦੀ ਚੱਲਦੀ ਸਰਵਿਸ ਅੱਜ ਸਾਜਰੇ ਸਾਜਰੇ ਸੰਡੇ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਤੇ ਸਵੇਰੇ ਉੱਠਦੀ ਸਾਰ ਇਹ ਕਰਨਵੀਰ ਨਲਾ ਦਿੱਤਾ ਸਿਰ, ਤੇ ਇਹ ਕਹਿੰਦਾ ਤਾਂ ਪਹਿਲਾਂ ਤਾਂ ਮੈਂ ਬੁਰਸ਼ ਕਰਕੇ ਰੋਟੀ ਖਾਣੀ ਆ।
ਹਾਂ ਹਾਂ,
ਮੈਂ ਕਿਹਾ ਤੂੰ ਰੋਟੀ ਹੁਣ ਬਾਅਦ ਚੋਂ ਖਾਈ, ਪਹਿਲਾਂ ਨਹਾਏ ਲੈ, ਕਿਉਂਕਿ ਪਤਾ ਕਿਆ ਚੱਕਰ ਤਾਂ ਫਿਰ ਇਹਨੇ ਕਹਿਣਾ ਤਾਂ ਵੀ ਚੱਲ ਮੈਂ ਇਹਨੇ ਥੋੜਾ ਜਿਹਾ ਟੀਵੀ ਦੇਖ ਲਵਾਂ, ਰੋਟੀ ਖਾਣੇ ਤੋਂ ਬਾਅਦ ਟੀਵੀ ਦੇਖ ਲਵਾਂ।
ਮੈਨੂੰ ਬੜਾ
ਚੱਲ ਮੰਮੀ ਦੋ ਮਿੰਟ, ਦੋ ਮਿੰਟ, ਦੋ ਮਿੰਟ ਸ਼ਾਮ ਤੱਕ ਹੋਣਾ ਹੀ ਨਹੀਂ ਤੇ ਹੈਗੇ।
ਇਹਦਾ ਸਾਜਰੇ ਸਾਜਰੇ ਕਾਬੂ ਕਰਨ ਵਾਲੀਆਂ ਉਹ ਆ।
ਇਸ ਕਰਕੇ ਮੈਂ ਬਾਥਰੂਮ ਕੋ ਖੜੀ ਸੀ, ਮੈਂ ਉੱਥੇ ਹੀ ਕਾਬੂ ਕਰ ਲਿਆ ਵੀ ਆ ਜਾ, ਆ ਜਾ, ਆ ਜਾ, ਆ ਜਾ।
ਮੈਨੂੰ ਆ ਕੇ ਬੜਾ ਸੋਹਣਾ ਅੰਦਰ ਕਹਿੰਦਾ ਯਾਰ ਮੈਨੂੰ ਬਾਹਰ ਫੜ ਲਿਆ ਨੀ।
ਬੁਲਾ ਵੀ ਸਤਿ ਸ੍ਰੀ ਅਕਾਲ ਬੁਲਾ ਪਹਿਲਾਂ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਇਹ ਵੀ ਤਿਆਰ ਹੋ ਰਿਹਾ ਜੀ। ਇਹਨਾਂ ਦਾ ਇਹਨਾਂ ਦਾ ਰੂਟ ਹੋਰ ਆ ਬਾਈ ਭਾਬੀ ਜੀ ਤੇ ਕਰਨ ਦਾ, ਸਾਡਾ ਰੂਟ ਹੋਰ ਆ। ਤੂੰ ਬੁਲਾ ਵੀ ਸਤਿ ਸ੍ਰੀ ਅਕਾਲ। ਕਿਆ ਹਾਲਾਤ ਆ ਸੀ?
ਬੋਲੇ ਸੋਨਿਹਾਲ।
ਸਤਿ ਸ੍ਰੀ ਅਕਾਲ। ਐਨਕਾਂ ਤਾਂ ਲਾ ਕੇ ਦਿਖਾ ਦੇ ਹੁਣ ਸਾਰਿਆਂ ਨੂੰ। ਕਿਹਦੀਆਂ ਇਹ ਹੈ, ਕਿਹਦੀਆਂ ਐਨਕਾਂ? ਹੇ ਹਾਏ, ਸ਼ਾਹ ਸੋਹਣਾ ਪੁੱਤ ਬਣ ਗਿਆ ਸਾਡਾ।
ਲਿਆ ਰੇ
ਹੈਂ, ਲਓ ਜੀ ਮਿਲੋ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾ ਲਾ।
ਹੋ ਗਿਆ ਟਾਈਮ।
ਕਿਆ ਗੱਲ ਤੇਰੀ ਮੈਂ ਰੋਕਤੀ ਦੀ, ਕਰ ਗੱਲ ਪੂਰੀ।
ਮੈਂ ਕਹਿੰਦੀ ਵੀ ਕਰਨ ਅੰਦਰ ਆ ਕੇ ਬੜਾ ਸੋਹਣਾ ਕਹਿੰਦਾ ਮੈਨੂੰ ਮੰਮੀ ਨੇ ਬਾਹਰੇ ਫੜ ਲਿਆ, ਹੁਣ ਤੂੰ ਮੈਨੂੰ ਕੋਈ ਕੰਮ ਲਾ ਦੇ।
ਔਰ ਨਾ ਅੜਕਾ ਪਿਆ ਤਾਂ ਆ ਪਿਆ।
ਕਰ ਨਾ ਕਰ ਪੁੱਤ ਐਵੇਂ।
ਬਸ
ਪਸੰਦ ਆ।
ਹਾਂ,
ਮਿੱਠੇ ਚੌਲ ਲਾਏ ਤੇ ਉਹਨੇ ਕੁ ਕਿਣੀਆਂ ਪੈ ਕੇ ਸਰ ਗਿਆ ਭੂਰ ਝੂਰ ਦੀ।
ਉਹੀ ਤਾਂ ਗੱਲ ਆ, ਸਾਰੀ ਉਹਨੀਆਂ ਕਿ ਕਿਹੜੀਆਂ ਪੈ ਕੇ ਬਸ ਰਾਮ ਰਾਮ ਹੋ ਗਈ। ਬਾਕੀ ਬਹੁਤ ਜ- ਸਗੋਂ ਮੈਂ ਸਰਬਜੀਤ ਨੂੰ ਆਖਦੀ ਤੀ, ਮੈਂ ਕਿਹਾ ਇੰਨੇ ਨੇ ਪੜਦਾ ਠਾਲ ਜਾਣੀ, ਕਹਿੰਦਾ ਖਬਰੇ ਆਏ ਜਾਵੇ, ਮੈਂ ਕਿਹਾ ਪਤਾ ਨਹੀਂ।
ਬੱਦਲ ਵੀ ਆ ਕੇ।
ਨਹੀਂ ਵੈਸੇ ਉਹ ਜਿਹੜੀਆਂ ਕੀੜੀਆਂ ਜੀਆਂ ਪਈਆਂ ਨਾ, ਉਹਨੇ ਪੜਦਾ ਬਹੁਤ ਕਰਤੀ ਬਾਹਰ।
ਹਾਂ, ਪੜਦਾ ਜੀ ਠਾਲਤੀ।
ਉਧਰ ਆਪਾਂ ਬਾਹਰ ਖੜ ਨਹੀਂ ਸਕਦੇ ਸੀ ਤੋਂ ਬਿਨ।
ਸਵੇਰੇ ਤਾਂ ਐਂ ਲੱਗਦਾ ਤਾਂ ਵੀ ਬਹੁਤ ਜ਼ਿਆਦਾ ਮੀਂਹ ਆ ਜਾਣਾ।
ਹੂੰ
ਜਦ ਤੁਸੀਂ ਆ ਕੱਪੜਿਆਂ ਦੀ ਮਸ਼ੀਨ ਲਾਈ ਤੀ,
ਹਾਂ, ਮੈਂ ਕਿਹਾ ਵੀ ਬਹੁਤ ਜ਼ਿਆਦਾ ਮੀਂਹ ਆ ਜਾਣਾ ਬਈ, ਅਹ, ਪਰ ਕਿੱਥੇ ਫਰਸੇ ਮਾੜਾ ਜਿਹਾ ਗਿੱਲਾ ਹੋਇਆ।
ਗਰਮੀ ਬਹੁਤ ਆ ਬਾਹਰ ਤਾਂ, ਪਰਮਾਤਮਾ ਪਤਾ ਨਹੀਂ ਕਿਹੜੇ ਰੰਗਾਂ ਤੇ ਰਾਜੀ ਆ।
ਚਲੋ ਮਰਜ਼ੀ ਆ ਉਹਦੀ, ਕਿਆ ਪਤਾ ਕਿੱਥੇ ਭਲਾ। ਹਾਂ, ਕਿ ਪਤਾ ਨਹੀਂ ਨਾ ਆਪਾਂ ਨੂੰ ਕਿੱਥੇ ਨਾ।
ਹਾਂ,
ਆ ਜਾ, ਚੱਲ ਆ ਜਾ।
ਆ ਤੇਰੀ ਗ- ਗਰਮੀ ਚ ਪਾਤੀ ਮੁੰਡੇ ਦੇ ਕਾਲੀ ਟੀ-ਸ਼ਰਟ।
ਇਹ ਚ ਮੈਂ ਆਪਣੇ ਪੁੱਤ ਨੂੰ ਕਾਲਾ ਹੀ ਕਾਲਾ ਕਰਕੇ ਭੇਜ ਦੇਣਾ।
ਤੁਹਾਡਾ ਫੇਵਰਟ ਰੰਗ ਪਾਇਆ ਉਹਨੇ।
ਇਹ ਤਾਂ ਹੈ।
ਹਾਂ
ਪਹਿਲਾਂ ਤਾਂ ਹੁਣ ਨਹੀਂ, ਹੁਣ ਨਹੀਂ।
ਹਾਂ,
ਜਦ ਜੇ ਉਹ ਜੇ ਇਹ ਰੰਗ ਰੁੰਗਾਂ ਦਾ ਨਾ ਸ਼ੌਂਕ ਹੁੰਦਾ ਜਦ ਬੰਦਾ ਜਵਾਨੀ ਪੈ ਜਾਂਦਾ।
ਆ ਦੇਖੋ ਡੈਡੀ।
ਹੁਣ ਤਾਂ ਅਸੀਂ ਬੁੜੇ ਹੋ ਗਏ, ਹੁਣ ਕਿੱਥੇ, ਹੁਣ ਤਾਂ ਜਿਹੜਾ ਪੈ ਗਿਆ ਪੈ ਗਿਆ।
ਨਿੱਕੇ ਨੂੰ ਬਣਾ ਕੇ
ਆ ਕਿ ਨਿੱਕਰ ਵੀ ਕਾਲੀ ਓ ਪਾਉਣੀ ਆ।
ਹਾਂ, ਮੈਂ ਕਿਹਾ ਅੱਜ ਤੈਨੂੰ ਬਲੈਕ, ਇਹ ਪਾਪਾ ਜਿਹੜੇ ਇਹਦੇ ਉੱਥੇ ਤੇ ਲੈ ਕੇ ਆਏ ਤੇ ਇੱਕ ਤਾਂ ਬੜੇ ਸੋਹਣੇ ਆਏ ਦੇਖ, ਨ- ਮਤਲਬ ਜਿਵੇਂ ਜਿਵੇਂ ਰੁਮਾਲ ਜਿਹਾ ਹੁੰਦਾ, ਹਲਕੇ ਪਏ ਆ।
ਅੱਛਾ, ਵਧੀਆ ਕੱਪੜਾ ਬਿਲਕੁਲ, ਕੁਆਲਿਟੀ ਹੈ।
ਹਾਂ, ਵੀ ਗਰਮੀ ਦੇ ਵਿੱਚ ਇਹੋ ਜਿਹੇ ਕੱਪੜੇ ਚਾਹੀਦੇ ਆ ਬੱਚੇ ਨੂੰ।
ਹਾਂ, ਕੁਆਲਿਟੀ ਵਾਲੇ ਕੱਪੜੇ।
ਤਾਂ
ਬਾਈ ਤਿਆਰ ਹੋ ਕੇ ਆ ਗਿਆ, ਹੁਣ ਤੁਹਾਡੀ ਲੱਗ ਜਾਣੀ ਕਲਾਸ।
ਮੈਨੂੰ ਵਿੱਕੀ ਨੇ ਰੋਕ ਲਿਆ ਤਾਂ, ਨਹੀਂ ਤਾਂ ਮੈਂ ਪਹਿਲਾਂ ਕੱਦਾ ਮੁੰਡਾ ਤਿਆਰ ਕਰ ਦੇਣਾ ਤਾ।
ਮੈਂ ਪਹੁੰਚਣਾ ਵੀ ਬਹੁਤ ਦੂਰ ਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਲਓ, ਚੱਕ ਲੈਣਾ ਭਾਪੀ
ਸਾਰੇ
ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਕਿਆ ਕਰਾਂ ਉਹਦੇ ਹੱਥ ਦੇ।
ਮੈਂ ਕਹਿੰਦਾ ਵੀ ਸਾਰਿਆਂ ਦੇ ਆਪਣੇ ਆਪਣੇ ਟੂਰ ਬਣੇ ਪਏ ਅੱਜ।
ਤੇ ਹਾਂ, ਟੂਰ ਬਣੇ ਹੋਏ ਜੀ ਜੁਦੇ ਜੁਦੇ, ਜ਼ਰੂਰੀ ਹੈ ਟੂਰ ਵੀ।
ਹਾਂ ਹਾਂ, ਇਹ ਹੁਣ ਬਲੌਗਾਂ 'ਚ ਪਤਾ ਲੱਗਣਾ।
ਹਾਂ,
ਅੱਜ ਮੈਂ ਗੱਡੀ ਮੰਗ ਲਈ ਜੀ ਅਮਨ ਵਾਲੀ, ਬੜੀ ਗੱਡੀ ਬਾਈ ਨੇ ਲਿਜਾਣੀ ਆ, ਤੇ ਮੈਂ ਅਮਨ ਵਾਲੀ ਲੈ ਕੇ ਆਇਆ ਜੀ ਵਰਨਾ, ਅੱਜ ਅਸੀਂ ਉਹ ਲਿਜਾਵਾਂਗੇ।
ਹਾਂ,
ਤੇ ਰੀਤ ਨੂੰ ਤਾਂ ਐਨਕਾਂ ਦੀ ਚਾਅ ਬਹੁਤ ਆ। ਹੈਂ, ਇਹ ਕਦੇ ਮੇਰੇ ਲਾ ਦਿੰਦੀ ਹੈ, ਕਦੇ ਕਿਸੇ ਦੇ ਫਸਾ ਦਿੰਦੀ ਚੱਕ ਕੇ। ਦੋ ਦਿਨ ਹੋ ਗਏ ਇੱਕ ਨਹੀਂ ਰੁਲਦੀ ਐ, ਹੁਣ ਟੁੱਟਣੀ ਐ ਐਨਕਾਂ ਇਹ। ਹਾਂ, ਤੋੜਨੀਆਂ ਨਹੀਂ ਹੈਗੀਆਂ।
ਐ ਕਦ ਕਹਿਤਾ ਹੁਣ ਟੁੱਟਣੀ ਆ? ਨਹੀਂ ਤੋੜਦੀ, ਉਹ ਸਿਆਣੀ ਕੁੜੀ ਆ ਹਨਾ।
ਹਾਂ
ਹਾਂ, ਹੋ ਗਈ ਸਿਆਣੀ ਆ।
ਹਾਂ ਬੱਪੂ, ਤੋੜੂੰਗੀ ਨਹੀਂ।
ਕਿੱਧਰ ਤੇ
ਉਹ
ਚੱਲ ਦੇਖਦੇ ਆ ਕਿ ਕਿਆ।
ਮੈਂ ਮੰਮਾ ਦੀ ਆਈ ਯਾਰ ਇੱਕ ਮੰਮਾ ਲੈ ਆਈ ਆ।
ਹਾਂ, ਮੰਮਾ ਲਿਆਈ ਹੈ। ਮੰਮਾ ਤਾਂ ਆਪ ਨੂੰ ਵੀ ਲਿਆਈ ਤੀ, ਪਤਾ ਨਹੀਂ ਕਿੱਥੇ ਸੁੱਟਤੀਆਂ।
ਮੈਨੂੰ ਮੈਨੂੰ ਲਿਆਈ ਦੀ ਮੰਮੀ ਸੀ।
ਹਾਂ, ਤੈਨੂੰ ਵੀ ਲਿਆਉਂਦੀ ਤੀ ਉਦਣ ਦਾ ਚੰਡੀਗੜ੍ਹ ਤੇ, ਆਪ ਨੂੰ ਵੀ ਲਿਆਈ ਤੀ, ਉਹ ਮੁੜ ਕੇ ਪਤਾ ਨਹੀਂ ਕਿੱਥੇ ਗਈ ਹੈ।
ਤੁਹਾਡੀਆਂ ਵੀ ਤੇਰੀਆਂ ਵੀ ਹੋਈਆਂ।
ਇਹ ਇਹਦੇ ਕੰਮ ਤੇ ਤੋੜੀ ਤੀ ਨੇ ਗੱਬੇ ਤੇ।
ਗੁੱਛਾ ਜਿਹਾ ਬਣ ਗਿਆ। ਸੰਦੀਪ ਉਰੇ ਤੂੰ ਕਰ ਮਾੜਾ ਜਿਹਾ,
ਬੰਨੀ ਪਟਕਾ
ਲਿਆ ਉਹ ਮੈਨੂੰ ਆਂਦਾ।
ਸਫਾਈ ਨਹੀਂ ਆਉਂਦੀ ਉਹਦੀ।
ਦਿਮਾਗ ਲੜਾਓ ਮਾੜਾ, ਦਿਮਾਗ ਲੜਾਓ, ਖੜ ਜਾ, ਦਿਮਾਗ ਲੜਾਓ ਨਾ, ਫਿਰ
ਆ ਸਫਾਈ ਨਹੀਂ ਆਉਂਦੀ। ਸਕੂਲ ਵਾਲੇ ਤਾਂ ਬਹੁਤ ਸੋਹਣੇ ਦਮ ਤੱਕ ਸਫਾਈ ਆ ਜਾਂਦੀ ਆ। ਇਹ ਕੱਪੜਾ ਨਾ
ਦਿਮਾਗ ਲੜਾਓ।
ਕਰਨ ਖੜ ਜਾ ਯਾਰ।
ਕੰਨ ਵੀ ਰੁਕ ਜਾ ਪੁੱਤ, ਆਪਣੇ ਬਾਪ ਵਾਲਾ ਕੰਮ ਕਰਦਾ ਇਹ ਲੈ ਬਸ।
ਲੈ ਬਸ ਲੈ। ਕਿਆ ਮੂਹਰੇ ਦਿਖਾਈ, ਕਿਆ ਬ- ਕਿਆ ਬੰਨੂ ਮੂਹਰੇ ਦੇਖੀ ਸ਼ੀਸ਼ੇ ਚ ਨੂੰ।
ਇਹ ਪਾਪਾ ਇਹਦੇ ਐ ਬੰਦੇ ਹੁੰਦੇ ਤਾਂ ਕਰਕੇ।
ਠੀਕ ਤਾਂ ਹੈ।
ਛੱਡ ਦੇ, ਮਾਸੀ ਨੇ ਬੰਨਣਾ, ਫੜਾ ਦੇ।
ਦੇਖ ਤਾਂ ਲਓ ਲੋ।
ਨਹੀਂ ਠੀਕ ਯਾਰ,
ਨਹੀਂ ਪੁੱਤ, ਮਾੜੀ ਸਫਾਈ ਨਹੀਂ ਆਈ ਹੈਗੀ, ਉਹ ਨਾ ਕੱਪੜਾ ਵੀ ਨਵਾਂ ਜਿਹਾ।
ਔਰ ਸਫਾਈ ਦੀ ਕੀ ਲੋੜ ਆ?
ਮੈਂ ਤੇਰੇ ਦੂਏ ਕੱਪੜੇ ਲੈ ਕੇ ਆਉਂਦੀ।
ਟੌਰ ਗੱਡੀ ਦੀ ਹੁੰਦੀ ਜਾਂ ਕਿਤੇ ਜਾਣਾ ਹੁੰਦਾ।
ਆਪਾਂ ਨੇ ਆਪਾਂ ਨੇ ਮੋਲ ਮਾ ਜਾਣਾ ਹੈ।
ਇੱਥੇ ਤਾਂ ਹੁਣ ਘਰ ਫਿਰਦਾ, ਮਾਲ ਨੂੰ ਜਾਣਾ ਹੁੰਦਾ ਜਦੇ ਟੌਰ ਕੱਢਦੇ ਹੁੰਦੇ ਆ।
ਹਾਂ।
ਬਾ ਤੇਰੇ
ਹੁਣ ਸ਼ਾਂਤੀ ਜੀ ਹੋ ਗਈ। ਮਾਸੀ ਛੇਤੀ ਕਰ ਦੇ ਯਾਰ।
ਚੱਲ
ਹਾਂਜੀ।
ਯਾਰ ਪਾਪਾ
ਕਿਆ ਕਿਆ
ਘੜੀ ਦੇਖੀ ਕਿੱਥੇ ਇਹਦੀ?
ਘੜੀ?
ਮੇਰੇ ਵਾਲੀ ਘੜੀ ਕਿੱਥੇ ਆ?
ਇਹ ਘੜੀ ਨਹੀਂ ਤੇ ਤੇਰੇ ਵਾਲੀ ਘੜੀ ਤਾਂ ਬਾਈ ਬਾਪਾ ਨੂੰ ਪਤਾ ਨਹੀਂ ਹੈਗਾ।
ਪਾਪਾ ਮੇਰੇ ਲਈ ਤਾਂ ਤੂੰ ਮੇਰੇ ਵਾਲੇ ਤਾਂ
ਇਸ ਆ ਅਲਮਾ ਇੱਧਰ ਦੇਖ ਲੈ ਅਲਮਾਰੀ ਚ ਨੂੰ ਯਾਰ।
ਤੇਰੇ ਵਾਲੀ ਦਾ ਚਾਰਜ ਲੱਗੀ ਹੋਈ।
ਹੂੰ ਕਰਨ ਵਾਲੀ ਦਾ ਸਮਾਰਟ ਵਾਚ ਚਾਰਜ ਲੱਗੀ ਵੀ ਆ, ਪਰ ਲਾਉਂਦਾ ਲਾਉਂਦਾ ਘੱਟੇ ਆ ਇਹ।
ਪਹਿਲਾਂ ਪਹਿਲਾਂ ਬਹੁਤ ਚੱਲਦਾ ਇਹਨੂੰ ਟਿਊਸ਼ਨ ਨੂੰ ਵੀ ਲਾ ਕੇ
ਉਹ ਬਾਤ ਉਹਨੂੰ ਬਾਈ ਨਹੀਂ।
ਹਾਂ,
ਇਹਦੇ ਬਾਜ ਆਉਣਾ
ਸਫਾਈ ਤਾਂ ਆਈ ਨਹੀਂ ਹਜੇ ਵੀ ਯਾਰ।
ਯਾਰ, ਬਾਜ ਨਾਲ ਵੱਜਣਾ ਵਾਲ।
ਨਹੀਂ ਨਹੀਂ,
ਹਜੇ ਤਾਂ
ਵਾਲ ਰਹਿ ਗਏ ਬਾਹਰ ਤੇਰੇ, ਉਹ ਤਾਂ ਬਾਜ ਨਾਲ ਲੋਟ ਹੋਣੇ ਆ।
ਪਾਪਾ ਲਾਉਂਗੇ ਸਮਾਰਟ ਵਾਚ।
ਹੋਈ ਸਕਦਾ।
ਸਮਾਰਟ ਲਾ ਚਾਹੇ ਜਿਹੜੀ ਮਰਜ਼ੀ ਲਾ, ਉਹ ਤੇਰੀ ਇੱਛਾ।
ਐਨਕਾਂ ਵੀ ਪਈਆਂ, ਉਹ ਵੀ ਲਾ।
ਕਿੱਥੇ ਆ ਦਿਖਾਓ।
ਐਨਕਾਂ ਤੇਰੀਆਂ ਪਈਆਂ ਸ਼ੀਸ਼ੇ ਕੋਲ।
ਹਾਂ,
ਚੱਕ ਲਿਓ ਛੇਤੀ, ਅੱਜ ਜਾਉਂਗੇ ਆਪਾਂ ਜਮੂਰੇ ਬਣ ਕੇ।
ਜਮੂਰੇ ਬਣ ਕੇ ਟੌਰ ਕੱਢ ਕੇ ਜਮੂਰੇ ਬਣਨਾ ਹੁੰਦਾ।
ਹੁਣ ਬਾਜ ਨਹੀਂ ਲੱਭਣਾ ਕੋਈ ਛੇਤੀ ਸਾਨੂੰ।
ਉਹ ਗਰਮ ਹੋ ਗਈ ਡੈਡੀ, ਦੇਖੋ।
ਚਾਰਜਿੰਗ ਲਾਈ ਵੀ ਤੀ ਪੁੱਤ ਮੈਂ ਇਹ। ਹਾਈ ਦਿਖਾਈ ਇਹਦੇ ਚ ਕਿਹੜੇ ਕਿਹੜੇ ਫੀਚਰ ਆ ਬਈ। ਹਾਂ ਹਾਂ ਆਹ ਤਾਂ ਘੋੜੀ ਤਾਂ ਨਾ।
ਹਮ, ਪਹਿਲਾਂ ਤਾਂ ਦੇਖੋ ਬਦਲ।
ਹਾਂ, ਕਿਆ ਕਰੀ ਜਾਂਦਾ ਤੂੰ ਹੁਣ?
ਓ ਯਾਰ ਕੀ ਹੋਈ ਜਾਂਦਾ ਆ ਦੇਖੋ, ਇਹਦਾ ਆਹ ਵਾਲਪੇਪਰ ਬਦਲਣਾ।
ਉਹ ਯਾਰ ਫਲੈਟ ਮੋਡ ਵਗੈਰਾ ਸਾਰਾ ਕੁਛ ਆ। ਉਹਦਾ ਵਾਲਪੇਪਰ ਬਦਲਦੀ ਨਾ ਇਹਨੇ।
ਦੇਖੋ ਤਾਂ ਪਟਕਾ
ਦਸ ਇੱਕੀ ਹੋ ਗਏ।
ਮੁੰਡੇ ਦਾ, ਮੁੰਡਾ ਜਵਾਨ ਹੋ ਗਿਆ।
ਹੁਣ ਬੰਨ ਹੋਇਆ ਸੀ।
ਮੈਂ ਹੁਣ ਘੜੀ ਦਾ ਕਲੇਸ਼ ਪੈ ਗਿਆ।
ਇਹ ਅੜ ਗਈ ਇੱਧਰ।
ਦਸ ਸਤਾਈ, ਇਹਨੂੰ ਸੈੱਟ ਕਰ ਦੇ।
ਲੋ ਜੀ, ਆ ਗੱਡੀ ਲਿਆਉਂਗਾ ਹੁਣ ਮੈਂ। ਉਹ ਮੇਰੇ ਫੋਨ ਵਾਲੀ ਲੀਡ ਲਿਆ ਯਾਰ ਪੁੱਤ। ਤੇ ਉੱਧਰ ਬਾਈ ਵੀ ਬਹਿ ਗਿਆ ਗੱਡੀ ਦੇ ਵਿੱਚ।
ਆਈ ਨਹੀਂ ਘਰੇ ਟੌਮੀ ਖੜਾ ਇੱਧਰ।
ਟੌਮੀ ਕਿਆ ਕਹਿੰਦਾ ਤੈਨੂੰ? ਤੇਰੀ ਆ, ਕਿਸੇ ਦਾ ਥੋੜੋ। ਤੂੰ ਹੀ ਲੈ ਕੇ ਦੀ ਬੜੇ ਚਾਅ ਨਾਲ ਉੱਥੇ ਤੇ। ਓ
ਹੁਣ ਕਰ ਦੋ, ਏਸੀ ਚਲਾ ਦੋ।
ਕਿਆ ਕਰ ਦਵਾਂ? ਏਸੀ ਬੱਲੇ, ਏਸੀ ਚਲਾ ਦੋ, ਮੈਂ ਬੈਠੂੰਗਾ ਵਿੱਚ ਤਾਂ ਏਸੀ ਚੱਲਣਾ, ਨਹੀਂ ਚੱਲਣਾ ਹੈਗਾ।
ਚੱਲ ਚੱਲ ਬੈਠ ਦੂੰਗੀ।
ਕਰਨ ਲੀਡ ਲੈ ਕੇ ਨਹੀਂ ਮੁੜਿਆ ਹਜੇ।
ਉਧਰ ਖਤਰੇ ਦਾ ਅਲਾਰਮ ਆ, ਮੈਨੂੰ ਉਧਰ ਡਰ ਲੱਗਦਾ।
ਪੂਰਾ ਪੂਰਾ ਟਾਈਮ ਹੈ ਜੀ ਹਨਾ ਬਾਈ ਕੋਲ ਵੀ ਸਾਡੇ ਕੋਲ ਵੀ। ਲੈ ਪੁੱਤ, ਆ ਮੇਰੇ ਪੁੱਤ ਦੀ ਟੌਰ।
ਹਾਏ ਹਾਏ ਮੈਂ ਮਰ ਜਾ, ਹਾਏ ਹਾਏ
ਆਏ ਹਾਏ, ਇੱਧਰ ਦਿਖਾਈ ਮੂੰਹ ਬਾਏ ਕਰਕੇ। ਕਿਆ ਹਾਲ ਹੈ ਜੀ? ਆ ਤੇਰੇ ਸਾਰਾ
ਹਾਏ ਮੈਂ ਮਰ ਜਾ ਕਲੇਸ਼।
ਘੜੀ ਲਾ ਲਈ ਘੜੀ।
ਕੜੀ ਆ ਮੰਮੀ ਕੋਲ ਆ।
ਗੱਡੀ 'ਚ ਬਹਿ ਕੇ ਲਾ।
ਚਲੋ ਠੀਕ ਆ ਜੀ, ਹੁਣ ਗਾਹਾਂ ਚੱਲ ਕੇ ਮਿਲਦੇ ਆ ਤੁਹਾਨੂੰ। ਵਾਹਿਗੁਰੂ ਸਤਨਾਮ। ਬੈਠੇ ਆ ਗੱਡੀ ਦੀ ਸੀਟ ਪਰ।
ਗਰਮੀ ਬਹੁਤ ਆ।
ਗਰਮੀ ਤਾਂ ਹੈਗੀ ਆ। ਉਹ ਉੱਥੇ ਚਾਰਜਿੰਗ ਵਾਲੀ ਲੀਡ ਫਸਾ ਤੇ ਫਿਰ ਮੈਂ
ਮੈਂ ਸੁਣ ਪ੍ਰੀਤ ਇੱਧਰਲੀ ਸਾਈਡ ਹੋ।
ਅਸੀਂ ਸੀਟ ਪਿੱਛੇ ਸੀਟ ਪਿੱਛੇ ਨੂੰ ਕਰ ਲਾ ਥੋੜੀ ਜੀ।
ਪ੍ਰੀਤ ਭੈਣ ਜੀ ਮਕੈਨਿਕ ਕਰਨ ਲੱਗ ਜਾਂਦੀ ਹੈ ਜਦੇ।
ਵਾਹਿਗੁਰੂ ਸਤਿਨਾਮ। ਲਿਓ ਬਾਏ Bye bye.
ਲੈ ਗੱਡੀ ਦੀ ਟਾਵਰ ਗੱਡੀ ਪਈ ਆ। Bye bye, see you.
Phone ਲੈ ਲਿਆ ਤੁਸੀਂ ਆਪਣਾ?
ਹਾਂ, ਮੇਰਾ ਫੋਨ ਮੇਰੇ ਕੋਲ ਹੈਗਾ, ਕੈਮਰਾ ਚਾਰਜ ਲਾਉਣਾ ਮੈਂ। ਚਲੋ ਠੀਕ ਆ ਜੀ, ਹੁਣ ਤੁਹਾਨੂੰ ਗਾਂਹ ਚੱਲ ਕੇ ਮਿਲਦੇ ਆ। ਬੈਕ ਗੇਅਰ ਪਿਆ ਵਾ ਇੱਧਰ, ਕੈਮਰਾ ਚੱਲਦਾ।
ਇਹ 'ਚ ਇਹ ਸਾਰਾ ਕਲਿੱਕ ਵੀ ਹੁੰਦਾ ਹੈ।
ਹਾਂ, ਟੱਚ ਆ।
ਅੱਛਾ
ਅਮਨਾ ਮਾੜੀ ਗੱਡੀ ਥੋੜੋ ਲੈ ਕੇ ਆਇਆ।
ਅੱਛਾ।
ਹਾਂ, ਸਤਨਾਮ ਵਾਹਿਗੁਰੂ, ਧੰਨ ਗੁਰੂ ਨਾਨਕ ਤੂੰ ਹੀ ਤੂੰ।
ਕਾਕਾ ਲਾ ਗਿਆ ਕਾਕਾ।
ਹੂੰ ਕਾਕਾ ਪੁੱਤ ਉਹ ਦੂਈ ਗੱਡੀ 'ਚ ਬਹਿ ਗਿਆ, ਉਹ ਦੂਈ ਗੱਡੀ 'ਚ ਬਹਿ ਗਿਆ ਕਾਕਾ। ਠੀਕ ਆ ਜੀ, ਹੁਣ ਤੁਹਾਨੂੰ ਗਾਂਹ ਜਾ ਕੇ ਮਿਲਾਂਗੇ। ਪਹੁੰਚ ਗਏ ਜੀ ਲੁਧਿਆਣੇ ਸ਼ਹਿਰ ਦੇ ਵਿੱਚ, ਪਰ ਗੂਗਲ ਮੈਪ ਨੇ ਉਹ ਪਜ਼ਲ ਕਰੇ ਪਿਆ ਨਾ ਜੀ, ਪੁੱਛੋ ਕੁਛ ਨਾ।
ਹਾਂਜੀ। ਹੂੰ
ਮਠਿਆਈ ਲੈ ਕੇ ਆਇਆ ਜੀ, ਇੱਕ ਛੱਪਨ ਭੋਗ ਵਾਲੇ ਦੀ ਸਾਹਮਣੇ ਦੁਕਾਨ ਹੈ।
ਹਾਂਜੀ।
ਆ ਰੱਖਤਾ, ਕਿੱਥੇ ਡੱਬਾ ਰੱਖਤਾ?
ਔਰ ਆ ਰਿਹਾ ਜੀ।
ਤੇ ਮੈਪ ਜਿੱਧਰ ਨੂੰ ਮਰਜ਼ੀ ਗੱਡੀ ਮੋੜ ਲਓ, ਉੱਧਰ ਨੂੰ ਇਹ ਕਹਿ ਦਿੰਦਾ, ਕਹਿੰਦਾ ਚਲੋ ਹਮ ਤੁਮਾਰੇ ਸਾਥ ਹੈ। ਜਵਾਬ ਉਹ ਵੀ ਨਹੀਂ ਦਿੰਦਾ ਹੈਗਾ।
ਹਾਂਜੀ ਹਾਂ।
ਟਾਈਮ ਹੋ ਗਿਆ ਜੀ ਸ਼ਾਮ ਦੇ ਸਾਢੇ ਤਿੰਨ। ਜਿਨ੍ਹਾਂ ਨੂੰ ਸਰਪ੍ਰਾਈਜ਼ ਦੇਣਾ ਤਾਂ ਸਰਪ੍ਰਾਈਜ਼ ਦਾ ਕਿਆ ਦੇ ਹੋਣਾ ਉਹਨਾਂ, ਉਹ ਵੀ ਵਿਚਾਰੇ ਹੁਣ ਫੋਨ ਪਰ ਘੜੀ ਘੜੀ ਪੁੱਛਦੇ ਕਿੱਥੇ ਪਹੁੰਚ ਗਏ, ਕਿੱਥੇ ਪਹੁੰਚ ਗਏ। ਉਹਨਾਂ ਦਾ ਗੂਗਲ ਪਰ ਸਾਨੂੰ ਲੋਕੇਸ਼ਨ ਮੰਗਾਉਣੀ ਪੈ ਗਈ। ਹਾਂ ਵੀ ਦਿਮਾਗ ਅਪਸੈਟ ਹੋ ਗਿਆ। ਗੂਗਲ ਮੈਪ ਦੇ ਭਰੋਸੇ ਵੀ ਬੰਦਾ ਕੁਛ ਨਹੀਂ ਕਰ ਸਕਦਾ। ਤੇ ਰੀਤ
ਤੇਰਾ ਹੀ ਹੈ ਸਾਰਾ ਕੁਛ।
hundred meters, turn right.
ਰੀਤ ਨੇ ਲੱਗਦਾ ਤੰਗ ਕਰਿਆ ਹੋਈ ਗਰਮੀ 'ਚ।
ਗਰਮੀ ਤਾਂ ਬਹੁਤ ਆ, ਬਾਕੀ ਗਰਮੀ ਨੇ ਤਾਂ ਰਿਕਾਰਡ ਤੋੜੇ ਪਿਆ।
ਏਸੀ ਵੀ ਨਹੀਂ ਕੰਮ ਕਰਦਾ ਗਰਮੀ 'ਚ, ਇਸ ਗੱਲ ਦੇਖ ਲਓ।
ਉਹ ਏਸੀ ਦਾ ਕੰਮ ਕਰਦਾ ਜੀ ਪੂਰਾ ਗੱਡੀ ਦਾ। ਹੁਣ ਮੇਰੇ ਜਿਹੜੇ ਬਲੋਰ ਚੱਲਦੇ ਜੀ, ਉਹਦਾ ਮੈਨ ਸਾਹਮਣੇ ਪੈ ਰਿਹਾ, ਰੀਤ ਮੂਹਰੇ ਖੜ ਜਾਂਦੀ ਜਿਹੜੇ ਇਹਦੇ ਕੋਲ ਬਲੋਰ ਚੱਲਦੇ ਆ, ਫਿਰ ਉਹਦੇ ਕਰਕੇ ਇਹਨੂੰ ਹਵਾ ਘੱਟ ਵੱਧੇ ਲੱਗਦੀ ਹੈ ਵਿਚਾਰੇ ਨੂੰ।
ਦੰਨੀ ਆ ਦੰਨੀ ਆ, ਦੇਖਿਓ ਥੁੱਕ ਕਿਵੇਂ ਕੱਢਦੀ ਹੈ ਨਾਲ।
ਇਹ ਆਕੜੀ ਵੀ ਹੈ ਕਾਤੇ ਹੁਣ ਕਿਆ ਕਹਿੰਦੀ।
ਇਹ ਹੁਣ ਜਿਹੜਾ ਇੱਕ ਲੈ ਕੇ ਆਈ ਹੈ ਚੀਜ਼, ਜੇ ਮੈਂ ਇਹਨੂੰ ਹੁਣੇ ਖੋਲ ਕੇ ਦੇਤੀ, ਇਹਨੇ ਹੁਣੇ ਲਿਬੜ ਜਾਣਾ।
ਹਾਂ ਅੱਛਾ,
ਪਹਿਲਾਂ ਸੌਂ ਲਈ, ਫਿਰ ਦੁੱਧ ਪੀ ਲਿਆ, ਹੁਣ ਰੋਣ ਲੱਗ ਗਈ।
ਹੁਣ ਆਪਾਂ ਨੇ ਇਹ ਰਸਤੇ ਨੂੰ ਮੁੜਨਾ ਨਾ। ਹਾਂ, ਇੱਥੇ ਨੂੰ ਕਹਿੰਦਾ ਇਹ ਦੇਖੀ ਜਾਊਗੀ। ਉਹ ਸਾਹਮਣੇ ਤੇ ਵੀ ਗੱਡੀ ਆ ਗਈ, ਕਿੱਧਰ ਨੂੰ ਜਾਣਾ ਭਰਾਵਾ ਤਾਂ। ਚਲੋ ਹੁਣ ਤੁਹਾਨੂੰ ਗਾਹਾਂ ਜਾ ਕੇ ਹੀ ਮਿਲਦੇ ਜੀ।
In five hundred meters, turn left.
ਚਲੋ ਨਾ ਪੰਜ ਸੌ ਮੀਟਰ ਤੇ ਭਾਈ ਲੈਫਟ ਮੁੜ ਜਾਓ, ਜਿੱਧਰ ਮਰਜ਼ੀ ਮੁੜੀ ਚਲੋ। ਕਦੇ ਦੋ ਸੌ ਕਹਿ ਦਿੰਦਾ, ਕਦੇ ਤਿੰਨ ਸੌ ਕਹਿ ਦਿੰਦਾ, ਕਦੇ ਪੰਜ ਸੌ ਕਹਿ ਦਿੰਦਾ।
ਚਮਚ ਤਾਂ ਦਿੱਤਾ ਨਹੀਂ ਉਹਨੇ।
ਸਮਝ ਤੋਂ ਬਾਹਰ ਆ। ਆ ਕੈਂਡਾ ਜੋਏ ਦਾ ਚੱਕ ਲਈ ਬਸ ਇਹਦੇ ਨਾਲ ਤਾਂ।
ਇਹ ਕਹਿੰਦਾ ਜੋ ਆਏ ਹੋਰ ਆ, ਉਹ ਚੀਜ਼ ਨਹੀਂ ਹੈਗੀ ਇਹ।
ਕਿੰਨੇ ਦਾ ਆਇਆ ਫੇਰ?
ਇਹ ਵੀਹ ਰੁਪਏ ਦਾ।
ਠੀਕ ਆ, ਮੈਂ ਕਿਤੇ ਪੰਜਾਹ ਰੁਪਏ ਲਈ ਲੈ ਕੇ ਆਏ।
ਉਹ ਨਹੀਂ ਲੈ ਕੇ ਆਈ ਮੈਂ ਖਿਲਾਉਣੇ ਵਾਲਾ।
ਹੂੰ
ਪਤਾ ਨਹੀਂ ਦੇਖ ਕੇ ਨਿਆਣੇ ਨੂੰ ਕੀ ਪਤਾ ਹੀ ਸੁੱਝਦਾ ਵੀ ਇਹੀ ਲੈਣਾ।
ਇਹਨਾਂ ਨੂੰ ਕਿਸੇ ਨੇ ਤਾਂ ਟੇਸਟ ਕਰਾਈ ਆ।
ਟੇਸਟ ਇਹ ਜਦੋਂ ਆਪਾਂ ਮੇਰਾ ਬਰਥਡੇ ਦਾ ਕੇਕ ਕੱਟਣ ਗਏ ਤਾਂ ਤੁਸੀਂ ਯਾਦ ਆ?
ਹਾਂ,
ਉੱਥੇ ਨੇ ਦੇਖ ਕੇ ਲੈ ਲਿਆ ਤੇ ਜਦੇ।
ਮੈਂ ਤਾਂ ਇਹ ਕਹਿੰਦਾ ਵੀ ਕਿਸੇ ਨੇ ਤਾਂ ਟੇਸਟ ਕਰਵਾਈ ਹੈ ਇਹਨੂੰ।
ਹੁਣ ਚਮਚ ਹੈ ਨਹੀਂ।
Take the second left.
ਲਓ ਜੀ, ਲੈਫਟ ਕਰ ਲੈਂਦੇ ਆ ਜੀ। ਤੁਹਾਡਾ ਕਹਿਣਾ ਮੰਨ ਮੰਨ ਕੇ ਤਾਂ ਇੱਥੇ ਤੱਕ ਪਹੁੰਚ ਗਏ।
ਮੈਂ ਖਿਲਾ ਦਿੰਦੀ ਹਾਂ।
ਠੀਕ ਹੈ ਜੀ, ਹੁਣ ਗਾਂਹ ਚੱਲ ਕੇ ਮਿਲਦੇ ਤੁਹਾਨੂੰ। ਪਹੁੰਚ ਗਏ ਜੀ ਅਸੀਂ ਆਪਣੀ ਮੰਜ਼ਿਲ ਤੇ, ਬੀ ਆਰ ਐਸ ਨਗਰ ਲੁਧਿਆਣਾ। ਤੁਹਾਨੂੰ ਪਤਾ ਵੀ ਸਾਨੂੰ ਗੂਗਲ ਮੈਪ ਨੇ ਬਹੁਤ ਉਲਝਾਵਿਆਂ ਜੇ ਪੰਜਾਬ ਪਜੂ ਕੇ ਜਾਣੀ ਘੁਮਾ ਘੁਮੂ ਕੇ ਟਿਕਾਣੇ ਲਾ ਦਿੱਤਾ। ਅਤੇ ਅੰਦਰ ਸੰਦੀਪ ਬੈਠੀ ਆਪਣੀ ਨਣਦ ਨਾਲ ਦੁੱਖ ਸੁੱਖ ਕਰ ਰਹੀ ਹੈ। ਸਮੋਸੇ ਵੀ ਖਾ ਲਏ, ਮਿੱਠਾ ਮੁੱਠਾ ਸਭ ਕੁਛ ਖਾ ਲਿਆ। ਅਤੇ ਹੁਣ ਗਰਮੀ ਹੈਗੀ ਬਹੁਤ ਜ਼ਿਆਦਾ, ਇੱਥੇ ਵੀ ਹੈਗੀ ਉਹ ਆ। ਅਤੇ ਹੁਣ ਮੈਂ ਤੁਹਾਨੂੰ ਅੰਦਰ ਜਾ ਕੇ ਮਿਲਾਉਂਦਾ ਭੈਣ ਨਾਲ। ਲੱਗੀਆਂ ਮੈਂ ਉਹ ਦੁੱਖ ਸੁੱਖ ਕਰਨ ਦੋਹੇ ਜਣੀਆਂ, ਹਾਂ ਹੀ ਖਤਮ ਨਹੀਂ ਹੋਈ। ਸੰਦੀਪ ਕਹਿੰਦੀ ਵੀ ਮੇਰਾ ਤਾਂ ਜਾਣ ਨੂੰ ਦਿਲ ਕਰਦਾ ਨਹੀਂ। ਮਾਂ ਵੀ ਦੇਖ ਹੁਣ ਜਾਣਾ ਤਾਂ ਪੈਣਾ ਭਾਈ ਘਰ ਨੂੰ, ਘਰ ਜਾ ਕੇ ਸਰਨਾ। ਪਿੱਛੇ ਵੀ ਕਰਨ ਦੇ ਤਾਂ ਦੋ ਫੋਨ ਆ ਲਏ। ਵਾਹਿਗੁਰੂ ਸਤਿਨਾਮ। ਕਿੱਧਰ ਆ? ਟੈਂ ਟੈਂ ਟੈਂ। ਓਹੋ, ਇਹਦਾ ਆ ਭੈਣ ਆ ਕਿਆ ਤੂੰ ਜਵੀਲਰੀ ਜੀ ਖੋਲ ਕੇ ਬਈ। ਪਹਿਲਾਂ ਭੈਣ ਸਤਿ ਸ੍ਰੀ ਅਕਾਲ ਬੁਲਾ ਇੱਧਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸਾਰੇ ਠੀਕ ਠਾਕ ਹੋ ਜੀ?
ਉਹ ਤੂੰ ਇੰਨੀਆਂ ਅਲਮਾਰੀਆਂ ਲਮੂਰੀਆਂ ਨੂੰ ਕਿੱਥੇ ਖੋਲ ਕੇ ਲੱਗੀ ਦਿਖਾਉਣ?
ਸਤਿ ਸ਼੍ਰੀ ਅਕਾਲ ਜੀ।
ਦੁਬਾਰਾ ਕਾਹਨੂੰ ਬੁਲਾਉਣ ਲੱਗੀ ਸਤਿ ਸ੍ਰੀ ਅਕਾਲ? ਪਹਿਲਾਂ ਤਾਂ ਇਹ ਦਿਮਾਗ 'ਚ ਫਰਕ ਪੈ ਗਿਆ ਲੱਗਦਾ।
ਤਾਂ ਮੈਂ ਨਾ ਖੁਸ਼ੀ ਹੋ ਗਈ, ਮੇਰੀ ਭੈਣ ਨੇ ਮੈਨੂੰ ਸੈੱਟ ਦਿੱਤਾ।
ਲੈ
ਆ ਦੇਖੋ, ਪਾ ਕੇ ਦਿਖਾਵਾਂ?
ਦੇ ਭੈਣ, ਆਹ ਤਾਂ ਗੱਲ ਗਲਤ ਆ ਦੇਖ।
ਕੋਈ ਨਹੀਂ,
ਨਹੀਂ ਲੈ
ਖੋਲ ਕੇ ਦਿਖਾ।
ਮੈਂ ਤੁਹਾਨੂੰ ਪਾ ਕੇ ਦਿਖਾਉਣੀ ਆ।
ਪਾ ਕੇ ਦਿਖਾਓਗੀ, ਹਟਦੀ ਨਹੀਂ ਹੈ।
ਨਹੀਂ, ਫਿਰ ਭੈਣ ਨੂੰ ਵੀ ਐ ਹੁੰਦਾ ਵੀ ਪਾਇਆ ਨਹੀਂ।
ਉਹ ਤਾਂ ਤਾਂ ਪਾ ਹੀ ਲੈਣਾ ਜਦ ਤੂੰ ਲੈ ਚੱਲੀ, ਹੁਣ ਪਾਉਂਗੀ ਉਹ ਤੂੰ ਪੈਣੀ ਨਹੀਂ ਤੇਰੇ। ਲੈ ਭੈਣ ਨੂੰ ਦੇ,
ਨਾ ਪੈ ਜਾਣਾ, ਮੇਰਾ ਐਡਾ ਬੜਾ ਗਲਾ ਨਹੀਂ ਹੈਗਾ।
ਭੈਣ ਨੂੰ ਪਾਉਣ ਦੇ। ਲੈ
ਲੈ, ਸੋਹਣਾ ਲੱਗਦਾ ਨਾ?
ਭੈਣ ਤਾਂ ਕਹਿੰਦੀ ਤੁਸੀਂ ਲੇਟ ਹੋ ਗਏ। ਨਹੀਂ ਕਹਿੰਦੀ ਚੌੜੇ ਬਾਜ਼ਾਰ ਚ ਲੈ ਜਾਣਾ। ਸੰਦੀਪ ਨੇ ਮੇਰਾ ਕਰ ਦੇਣਾ ਤਾਂ ਕਵਾੜਾ ਉੱਥੇ।
ਸੋਹਣਾ ਲੱਗਦਾ ਨਾ?
ਵਧੀਆ ਮੈਂ ਲੇਟ ਹੋ ਗਿਆ।
ਹਾਂ, ਦੇਖੋ ਤਾਂ ਹਨਾ, ਉਹ ਵੀ ਸੂਟ ਨਾਲ ਐ ਕਲਰ ਉੱਠਦਾ ਹੈ।
ਠੀਕ ਆ।
ਝੁਮਕੇ
ਮੈਂ ਕਹਿੰਦੀ ਆਪਾਂ ਚੱਲਦੇ ਆ ਕਿਤੇ ਬਾਲਟੀ ਬੂਲਟੀ ਚੱਜ ਲੈ ਜੰਨੇ ਹੋਰੀ।
ਵਿਆਹ ਦੇ ਵਾਇਓ।
ਭਾਣਜੇ ਭਾਣਜੇ ਦੇ ਵਿਆਹ ਤੇ ਪਾਉਂਗੇ, ਭਾਣਜੇ ਦੇ ਦੇਵਣੇ ਦੇ।
ਹਾਂ,
ਨਹੀਂ, ਜਦ ਤੱਕ
ਜਦ ਜਦ ਨੂੰ ਤਾਂ
ਫੇਰ ਤਾਂ ਹੋਰ ਲਾਉਂਗੀ ਮੈਂ,
ਹੋਰ ਲੈ ਕੇ
ਹੋਰ ਕੁਛ ਆਵੇ।
ਫੇਰ ਤਾਂ ਰਾਣੀ ਹਾਰ ਪਾਉਂਗੀ।
ਆਵਾਂਗੇ, ਜਦ ਤੱਕ ਹੋਰ ਲੈ ਕੇ ਆਵਾਂਗੇ।
ਪਰਸੋਂ ਨੂੰ ਮਾਮੀ ਨੇ ਆਉਣਾ ਹੈ, ਰਾਣੀ ਹਾਰ ਪਾ ਕੇ ਆਉਂਗੀ ਫਿਰ ਤਾਂ ਮੈਂ।
ਹੂੰ, ਜਾਗੋ ਕੱਢਣੀ ਹੈ।
ਹਾਂ,
ਬੱਲੇ ਬੱਲੇ,
ਲਿਫਾਫਾ ਤਾਂ ਵਾਲਾ ਦੂਜਾ
ਇਹ ਤਾਂ ਕੰਮ ਗਲਤ ਆ ਤੇਰਾ ਸੰਦੀਪ।
ਫਿਰ ਕੀ ਹੋ ਗਿਆ?
ਤੂੰ ਜਵਾਬ ਵੀ ਦੇ ਦਿਆ ਕਰਕੇ।
ਨਹੀਂ ਫਿਰ ਮੇਰੀ ਨਣਦ ਆ, ਮੈਂ ਕਿਆ ਕਰਾਂ, ਮੇਰੀ ਪਿਆਰੀ ਨਣਦ ਆ।
ਹੈਂ
ਮੈਂ ਕਹਾਂ ਤੇ ਆਪਣੀ ਨਣਦ ਦੇ ਜੁੱਤੀਆਂ ਖਾਣੀ।
ਇਹ ਚ ਪਾ ਲਓ ਫਿਰ ਤਾਂ।
ਜਿਵੇਂ ਬਲਜਿੰਦਰ ਦੀਦੀ ਆ, ਉਵੇਂ ਇਹ ਆ ਸਾਰੇ ਮੈਨੂੰ।
ਹਾਂ, ਨਾ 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 ਠੀਕ ਹੈ, ਇਹ ਪਿਆਰੇ ਆ ਜਿਹੜਾ ਖਿੱਚ ਕੇ ਲਾਇਆ ਕੁਦਰਤ ਦੇ ਮਹਾਰਾਜ ਦੇ ਰੰਗ ਆ, ਦੇਖ ਲਓ।
ਸਹੀ ਗੱਲ ਹੈ, ਜੇ ਪਿਆਰ ਕਰਦੇ ਆ ਤਾਂ ਹੀ ਦੇਖ ਕੇ ਰੱਖੀ ਹੋਈਆਂ ਚੀਜ਼ਾਂ ਇਹਨਾਂ ਨੇ।
ਮੈਂ ਲਿਫਾਫਾ ਦੇ ਕੇ ਆਉਂਦੀ ਹਾਂ।
ਚੱਕ
ਮੈਂ ਭਾਬੀ ਨੂੰ ਸੂਟ ਦਿੱਤਾ, ਦੇਖੋ ਸੰਧਾਰਾ ਲੈ ਕੇ ਆਈ ਆ।
ਹਾਏ ਸੰਧਾਰਾ ਲੈ ਕੇ ਆਈ ਰੱਖ।
ਮੈਂ ਵੀ ਲੈ ਕੇ ਆਈ ਆ ਭੈਣ ਨੂੰ ਸਮਾਨ, ਸੰਧਾਰਾ ਲੈ ਕੇ ਆਂਦਾ ਆਪਾਂ ਨੇ।
ਚੱਲ
ਹਾਏ ਇੰਨਾ ਵਜਨ ਭੈਣ।
ਭੈਣ ਪਰ ਪਹਿਲਾਂ ਹੀ ਤਿਆਰੀ ਕਰੀ ਬੈਠੀ ਪੂਰੀ ਮੈਂ।
ਆ ਤੁਹਾਡੀ ਪੈਂਟ ਸ਼ਰਟ ਆ, ਸ਼ੁਭ ਨੂੰ ਪੈਸੇ ਦਿੱਤੇ ਨੇ ਨਾਲ।
ਹਾਂ
ਮੈਨੂੰ ਪਤਾ ਨਹੀਂ ਸੀ ਨਾ, ਚਾਂ ਚੱਕ ਆ ਕੇ ਮੈਂ ਸ਼ੁਭ ਨੂੰ ਲੈ ਕੇ ਦੇਣਾ ਸੀ ਸੂਟ।
ਉਹ ਚੱਲ ਕੋਈ ਨਹੀਂ।
ਆਪਾਂ ਵੀ ਭੈਣ ਨੂੰ ਲੈ ਕੇ ਆਏ ਆ।
ਅੱਛਾ ਮੈਨੂੰ ਤਾਂ ਆਇਆ ਤਾਂ ਮੈਂ ਪਤਾ ਨਹੀਂ ਲੁੱਟਣੇ ਆਈ ਹੈ ਇਹ ਆ ਵੀ ਹਾਰ ਹੂਰ ਜੇ ਲੈ ਕੇ ਚੱਲ ਜਣੇ।
ਨਹੀਂ ਇਹ ਲੈ ਮੈਂ ਆ ਨਹੀਂ, ਆ ਭੈਣ ਦਾ ਆ ਸੁਣਨੇ ਕਰਕੇ,
ਹਾਂ ਹਾਂ
ਵਧੀਆ।
ਆ ਭੈਣ ਦੇ ਬੇਟੇ ਦਾ ਸਿਮਰਨ ਦਾ, ਤੇ ਆ ਉਹਨਾਂ ਦੀ ਬੇਟੀ ਜਿਹੜੀ
ਠੀਕ ਆ। ਇਹ ਭਾਣਜੀ ਉਹ ਕੋਈ ਨਹੀਂ, ਤੈਂ ਤੂੰ ਤਾਂ ਖੇਚਲ ਕਰੀਓ ਨਹੀਂ ਭੈਣ।
ਇੰਨੀ ਖੇਚਲ ਕਾਹਤੋਂ ਕਰਨੀ ਸੀ? ਇਹ ਵੀ ਸੋਨੇ ਦੇ ਤਾਰਾਂ ਨੇ। ਮੈਨੂੰ ਇੰਨੀ ਖੁਸ਼ੀ ਹੋਈ ਆ ਵੀ ਮੇਰਾ ਵੀਰਾ ਮੈਨੂੰ ਤੇ ਭਾਬੀ ਤੇ ਮੇਰਾ ਵੀਰਾ ਸੰਧਾਰਾ ਲੈ ਕੇ ਆਏ ਨੇ ਸਾਉਣ ਦਾ। ਉਧਰ ਮਠਿਆਈ ਵੀ ਪਈ ਆ, ਮਠਿਆਈ ਵੀ ਲੈ ਕੇ ਆਏ ਨੇ।
ਹਾਂ
ਇਹ
ਚੱਲ ਕੋਈ ਨਹੀਂ ਪਿਆ।
ਇਹ ਸ਼ੁਭਰੀਤ ਦੇ ਗਿਰ ਗਏ ਤੇ ਜਿਹੜਾ ਤੁਸੀਂ ਲਾਏ ਤੇ।
ਕਾਹਤੇ ਨਿਕ ਵਿੱਚੋਂ ਨਿਕਲ, ਅੱਛਾ ਵਿੱਚੋਂ ਨਿਕਲ ਠੀਕ ਠੀਕ।
ਚੱਲ ਹੁਣ
ਹੁਣ ਮੈਂ ਵੀਰ ਜੀ ਦੇ ਰੱਖੜੀ ਬੰਨਣੀ ਆ।
ਹਾਏ ਰੱਬਾ, ਆਹ ਦਿਨ ਦਾ ਮੈਂ ਨਾ ਜਿੱਦੀ ਤੂੰ ਆ ਕੇ ਗਈ ਭੈਣ, ਆਹ ਦਿਨ ਦਾ ਸਹੁੰ ਲੱਗੇ ਬਾਬੇ ਨਾਨਕ ਦੀ।
ਮੈਂ ਦੇਖ ਲੈ ਬਾ- ਦਿਲ 'ਚ ਡੋਰਾ ਨੇ ਨਾ, ਜਦ ਤੁਸੀਂ ਕਿਹਾ ਨਾ ਵੀ ਆ ਰਹੇ ਹੋ, ਪਰਮਾਤਮਾ ਵੱਲੋਂ ਮੈਨੂੰ ਆਏ ਹੋ ਗਿਆ ਵੀ ਪਤਾ ਨਹੀਂ ਵੀਰਾ ਹੈ ਨਾ ਲੈ ਸੰਧਾਰਾ ਲੈ ਕੇ ਆਊਗਾ, ਨਾਲ ਰੱਖੜੀ ਬਣਾਉਣਾ। ਸੱਚੀ ਗੱਲ ਆ ਦਿਲੋਂ ਦਿਲ ਕੇ ਤਾਰ ਮੈਨੂੰ।
ਮੇਰੇ ਮੈਂ ਕਸਮੀ ਗੱਲ ਆ, ਜਿੱਦਣ ਦੀ ਤੂੰ ਆ ਕੇ ਗਈ ਹੈ ਨਾ ਉਦਣ ਦੀ ਮੈਂ ਸੋਚਦਾ ਵੀ ਮੈਂ ਰੱਖੜੀ ਬਣਾ ਕੇ ਆਉਣੀ ਹੈ, ਜਿੱਕਣਾ ਮਰਜ਼ੀ ਟਾਈਮ ਕੱਢ।
ਹਾਂਜੀ, ਪਿਛਲੇ ਜਨਮ ਦਾ ਨਾ ਵੀਰੇ ਨਾਲ, ਜੇ ਮੈਂ ਪਿਛਲੇ ਜਨਮ ਦਾ ਮੇਰਾ ਕੋਈ ਹੋਇਆ ਨਾ ਰਿਸ਼ਤਾ, ਮੈਨੂੰ ਬਹੁਤ ਹੀ ਹੁੰਦਾ ਤੁਹਾਡਾ।
ਹਾਂ ਹਾਂ ਹਾਂ
ਮੈਂ ਰੋਜ਼ ਡੇਲੀ ਯਾਦ ਕਰਦੀ ਹਾਂ। ਮੈਂ ਰੋਟੀ ਪਕਾ ਕੇ ਅੱਠ ਵਜੇ ਨੂੰ ਬਲੌਗ ਤੁਹਾਡਾ ਦੇਖਦੀ ਦੇਖਦੀ ਲਾ ਉਹਦੇ।
ਨਹੀਂ ਹੈਗਾ ਆਪਣਾ ਕੋਈ ਪਿਛਲੇ ਜਨਮ ਦਾ ਲੈਣ ਦੇਣ ਦਾ ਸੰਬੰਧ ਹੈਗਾ, ਇਹੋ ਜਿਹੀ ਗੱਲ ਨਹੀਂ ਹੈਗੀ।
ਹਾਂਜੀ ਹਾਂਜੀ ਹਾਂਜੀ। ਹਾਲੇ ਦੂਜੇ ਵੀਰੇ ਨੂੰ ਨਹੀਂ ਮਿਲੇ ਹੈਗੇ, ਦੂਜੇ ਤਰਸੇਮ ਵੀਰੇ ਨੂੰ।
ਬਾਈ ਨੇਤਰ ਬਾਈ ਜਾਂਦਾ ਆਲੇ ਦੁਆਲੇ ਜਿੱਤੇ ਵੀ ਕਿਤੇ ਵੀ ਜਾਂਦਾ। ਆ ਫਸਟ ਟਾਈਮ ਮੈਂ ਤੁਹਾਡੇ ਕੋਲ ਆਇਆ ਵੀ ਹਾਂ, ਮੇਰੇ ਮਨ 'ਚ ਦੀ ਰੀਝ ਵੀ ਮੈਂ ਉੱਥੇ ਭੈਣ ਕੋਲ ਜਾਣੀ ਜਾਣਾ।
ਹਾਂਜੀ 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 ਹਾਂਜੀ।
ਹਾਂ,
ਠੀਕ ਹੈ ਜੀ।
ਸੰਦੀਪ ਨੂੰ ਮੈਂ ਕਈ ਵਾਰ ਕਹਿ ਲਿਆ, ਮੈਂ ਵੀ ਰੱਖੜੀ ਬਣਾ ਕੇ ਆਉਣੀ ਭੈਣ ਤੇ, ਜਿੱਕਣਾ ਮਰਜ਼ੀ ਔਖੇ ਜਾਈਏ ਚਾਹੇ ਸੌਖੇ ਜਾਈਏ, ਵੀ ਭੈਣ ਕੋਲ ਪਹੁੰਚਣੀ ਪਹੁੰਚਣਾ।
ਹਾਂਜੀ ਹਾਂਜੀ।
ਮੈਂ ਕਿਹਾ ਫਿਰ ਚਲੋ
ਚਲੋ ਬਣ ਗਿਆ ਮਹਾਰਾਜ ਦਾ ਅਹ, ਰੰਗ ਆ।
ਹੋਰ ਹਲੇ ਵੀਰਾ ਕਹਿੰਦਾ ਸੀ, ਵੀਰ ਜੀ ਕਹਿੰਦੇ ਸੀ ਨਵ- ਨਵੰਬਰ ਚ ਆਵਾਂਗੇ।
ਕੁਛ ਆਏ ਆ ਵੀ ਸਾਉਣ ਦਾ ਸੰਧਾਰਾ ਵੀ ਦੇ ਹੋ ਗਿਆ
ਵੀਰ ਜੀ ਕਹਿੰਦੇ ਸੀ ਨਾ, ਯਾਰ ਕਹਿੰਦੇ ਸੀ ਵੀ ਵਿਆਹ ਆਵਾਂਗੇ।
ਹਾਂ ਵਿਆਹ ਚ ਆਉਂਗੇ ਜਦ
ਦੇਖ ਲਓ, ਦੇਖ ਲਓ, ਪਰਮਾਤਮਾ ਨੇ
ਪਹਿਲਾਂ।
ਪਹਿਲੇ ਹੀ।
ਕਿਹਾ ਵੀ ਸੰਧਾਰਾ ਦੇ ਕੇ ਆ ਭੈਣ ਨੂੰ, ਤੇਰੀ ਭੈਣ ਨੂੰ ਨਾ। ਹਲੇ ਦੂਜੀ ਨੂੰ ਬਲਜੀਤ ਨੂੰ ਜਾ- ਉਹਨੇ ਜਾਣਾ ਹੈ ਨਾ ਆਪਣੀ ਨੂੰ ਸੰਧਾਰਾ
ਹਾਂ, ਸਾਉਣ ਦਾ ਬਲਜਿੰਦਰ ਦੀਦੀ ਨੂੰ ਭੇਜ ਕੇ ਆਏ ਤੇ ਵੀਰ ਜੀ
ਹਾਂ ਨਾ ਨੂੰ ਦੇ ਆਏ,
ਦੇ।
ਹੁਣੀ। ਹਾਂਜੀ
ਅੱਛਾ ਜੀ, ਉਹ
ਦੇ ਆਏ ਹੋ
ਹਾਂਜੀ ਹਾਂ,
ਵੀਡੀਓ ਨਹੀਂ ਬਣਵਾਉਂਦੀ ਹੈ ਨਾ ਭੈਣ ਘੱਟ।
ਨਾ। ਉਹ ਉਹਦਾ ਥੋੜ੍ਹਾ ਜਿਹਾ ਜਿਹੜਾ ਸਾਡਾ ਜਵਾਈ ਉਹ ਇਤਰਾਜ਼ ਕਰਦਾ ਫਿਰ, ਆਪਾਂ ਚਲੋ ਆਪਾਂ ਅਗਲੇ ਦੀ ਲਾਈਫ ਦੇ ਵਿੱਚ ਕਿਉਂ ਇੰਟਰਫੇਅਰ ਕਰੀਏ,
ਹੂੰ, ਠੀਕ ਠੀਕ। ਹਾਂਜੀ ਹਾਂਜੀ।
ਖੁਸ਼ ਆ।
ਵਧੀਆ ਆਪਣੀ ਸੁੱਖੀ ਵੱਸਦੀ ਆ।
ਚਲੋ ਬਾਹਰੋਂ ਤਾਂ ਬਣਾ ਸਕਦੇ, ਗੇੜ ਦਿਓ ਵੀ ਅਸੀਂ ਸੰਧਾਰਾ ਦੇ ਕੇ ਆਏ।
ਹਾਂ ਉੱਥੇ ਤੱਕ ਤਾਂ ਗੱਲਾਂ ਉੱਦਣ ਕਿਸੇ ਹੋਰ ਮੈਟਰ 'ਤੇ ਗਏ ਵੇ ਸੀ ਬਾਹਰ, ਉਹ ਖੈੜ ਗਏ ਵੇ ਸੀ ਭਾਬੀ ਜੀ ਵੀ ਨਾਲੇ ਸੀ, ਤੇ ਬਾਈ ਉੱਦਣ ਹੀ ਨਿਬੇੜਿਆ ਕੰਮ।
ਹਾਂਜੀ ਹਾਂਜੀ। ਅੱਛਾ, ਠੀਕ ਠੀਕ। ਚਲੋ ਜੀ ਵੀਰੇ, ਰੱਖੜੀ ਬਣਾ ਲਓ ਹੁਣ।
ਚਲੋ ਭਾਈ ਲੋ ਵਾਹਿਗੁਰੂ ਦਾ ਨਾਮ।
ਹਾਂਜੀ, ਲਓ ਤੁਸੀਂ ਬਣਾਓ ਰੱਖੜੀ, ਮੈਂ ਬਣਦੀ ਆ ਕੈਮਰਾਮੈਨ।
ਹਾਂ ਹਾਂ ਮੈਂ ਵਾਹਿਗੁਰੂ ਸਤਿਨਾਮ,
ਸਿਮਰਨ ਆ ਜਾ।
ਵਾਹਿਗੁਰੂ ਸਤਿਨਾਮ,
ਸਿਮਰਨ ਰੀਤ ਤੋਂ ਬਣਾ ਲੂਗਾ, ਉਹਦੀ ਭੈਣ ਦੀ ਵੀ ਉਹਨੂੰ ਯਾਦ ਆਉਂਦੀ ਹੋਣੀ ਆ।
ਸਿਮਰਨ, ਰੀਤ ਤੋਂ ਰੱਖੜੀ ਬਣਾ ਲਈ।
ਵਾਹਿਗੁਰੂ ਸੱਚਾ ਪਾਤਸ਼ਾਹ।
ਇੱਧਰ ਕਰ ਦੀ।
ਅਗਲੀ ਵਾਰ ਉੱਥੇ ਆਵਾਂ ਮੈਂ ਤੁਹਾਡੇ ਕੋਲ ਰੱਖੜੀ ਬੰਨ੍ਹਣ, ਠੀਕ ਆ?
ਜ਼ਰੂਰ ਭੈਣੇ ਜ਼ਰੂਰ।
ਹਾਂ ਜ਼ਰੂਰ। ਵਾਹਿਗੁਰੂ ਇਹ ਰਿਸ਼ਤਾ ਨਾ ਸੱਤ ਜਨਮਾਂ ਤੱਕ ਚੱਲੇ, ਸੱਤ ਤੇ ਵੀ ਜਦ ਤੱਕ ਜ਼ਿੰਦਗੀ ਦੇ ਵਿੱਚ।
ਪਹਿਲੇ ਹੀ ਬੰਨ੍ਹ ਮੈਂ। ਹਾਂਜੀ,
ਵਾਹਿਗੁਰੂ।
ਪਰਮਾਤਮਾ ਮੇਰੇ ਵੀਰੇ ਨੂੰ ਵੱਡੀ ਉਮਰ ਕਰੇ।
ਪੈਰੀ ਹੱਥ ਲਾਵੋ ਉੱਠ ਕੇ, ਬੜੀ ਭੈਣ ਆ।
ਨਾ ਨਾ ਬੜੀ ਭੈਣ ਹੈ ਮੇਰੀ ਲੈ ਫਿਰ ਕਿਆ।
ਜਿਉਂਦੇ ਰਹੋ ਵੀਰੇ।
ਹਾਂ ਹਾਂ ਇਹ ਇਹ ਜਿਹੜਾ ਰਿਸ਼ਤੇ ਬਣਦੇ।
ਚਲੋ ਜੀ, ਹੁਣ ਅਗਲੀ ਵਾਰ ਨਾ ਭਾਬੀ ਵਾਲੀ ਰੱਖੜੀ ਨੂੰ ਮੈਂ ਐਕਟੀ ਮੈਂ ਤੈਨੂੰ ਸੈੱਟ ਦਿੱਤਾ। ਅਗਲੀ ਵਾਰ ਜੇ ਤੁਸੀਂ ਮੈਨੂੰ ਪਹਿਲਾਂ ਕਹਿੰਦੇ ਨਾ, ਮੈਂ ਰੱਖੜੀਆਂ ਲਿਆਉਣੀਆਂ ਸੀ ਹੋਰ।
ਉਹ ਵੀ ਬਹੁਤ ਵਧੀਆ। ਨਾ ਕੋਈ ਗੱਲ ਨਹੀਂ,
ਉਹ ਕੋਈ ਨਹੀਂ ਲੈ ਭੈਣ, ਕਿਆ ਚੱਕਰ ਹੈ ਇਹਦੇ ਚ ਕਿਆ ਇਹ ਜ਼ਰੂਰ
ਤੁਸੀਂ ਆਉਣਾ ਹੁਣ ਅਗਲੀਆਂ ਰੱਖੜੀਆਂ ਨੂੰ ਤੁਸੀਂ ਘਰੇ ਆਇਓ।
ਕਿਆ ਪਤਾ ਆਪਾਂ ਨੇ ਆਉਣਾ।
ਸ਼ੁਭ, ਇਹ ਸ਼ੁਭ, ਵੀਰੇ ਦੀ ਰੱਖੜੀ ਬੰਨ੍ਹ ਦੇ।
ਉਹਦਾ ਬੜਾ ਉਹਦਾ ਵੀਰ ਨਾਲ ਲੱਗੀ ਵੀ ਖੇਲਣ ਆਪਣੇ ਨਾਲ ਉੱਧਰ। ਓਏ ਵੀਰੇ ਦੇ ਲੱਕੜੀ ਬੰਨੂਗੀ ਤੂੰ ਹੁਣ? ਹੈਂ ਬੰਦ
ਕਹਿੰਦੀ ਨਾ ਵੀਰੇ ਦੀ ਭੈਣ ਕੈਨੇਡਾ ਨੂੰ ਗਈ ਹੈ ਤਾਂ ਕਰਕੇ ਬੰਦ।
ਹਾਂ ਚੱਲ ਇਹਦਾ ਬਣਾ ਟੈਬ ਚ ਮਸਤ ਹੋਈ ਵੀ ਵੀਰ ਨਾਲ।
ਲੈ ਸ਼ੁਭ, ਰੱਖੜੀ ਬੰਨ੍ਹ ਦੇ ਵੀਰੇ ਦੀ। ਹੈਂ? ਬੰਨਣੀ ਨੀ ਵੀਰਾ, ਆਏ ਹੱਥ ਰੱਖ ਦੇ।
ਲੈ ਸ਼ਗਨ ਦੇ ਭਾ ਭੈਣ ਨੂੰ, ਤੂੰ ਦੇ ਦੇ ਕੱਢ ਕੇ।
ਤੁਸੀਂ ਦਵਾਂ। ਅੱਛਾ
ਓਏ
ਤੈਨੂੰ ਜੇ ਪਰ- ਪਰਸੇ ਫੜਾਤਾ ਮੈਂ, ਤੂੰ ਦੇ ਭੈਣ ਨੂੰ ਸ਼ਗਨ।
ਅੱਛਾ ਭੈਣੇ ਆ ਤੇਰੇ ਭਰਾ ਦੇ ਵੱਲੋਂ,
ਕੱਟ ਕਰ ਦੋ, ਕੱਟ ਕਰ ਦੋ।
ਕੋਈ ਨਹੀਂ ਭਰਾ ਵੱਲ ਤੇ ਆ।
ਭਰਾ ਵੱਲੋਂ ਆ।
ਚਲੋ ਬਈ। ਹਾਂ ਕਿੱਥੇ ਆਇਆ ਵਾ ਤੂੰ?
ਇਹ ਇਹਨੂੰ ਦੇ ਰੱਖੜੀ ਦਾ ਹੈਗਾ ਫਰਕ।
ਨਾ ਨਾ ਹੁਣ ਤਾਂ ਬੰਨੀ ਵੀ ਨਹੀਂ,
ਬੂ ਬੂਜੀ ਕੋਲ। ਨਾ ਨਾ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ। ਉਹਨੇ ਤਾਂ ਬੰਨੀ ਵੀ ਨਹੀਂ, ਉਹਦਾ ਲੇਜ ਲੱਗੀ ਵੀ ਖਾਣ ਉਹਦੇ ਲੈ ਕੇ ਮਸਤ ਹੋਈ ਵੀ ਆ ਬਣਾਓ, ਚੱਲ ਰਿਹਾ ਉਹਦਾ ਪ੍ਰੋਗਰਾਮ।
ਇੰਜੋਏ ਕਰਦੀ ਆ ਉਹ ਆਪਣਾ।
ਹਾਂ
ਜੱਦੀ ਆਈ ਆ, ਮੂੰਹ ਨੀ ਟਿਕਿਆ।
ਸਾਰਾ ਸਮਾਨ ਮਿਲ ਗਿਆ ਇਹਨੂੰ। ਹਾਂ ਖਾਲੀ ਕਰਤਾ। ਕਿੱਥੇ ਤੇ ਹੋ ਗਿਆ ਖਾਲੀ ਇਹ? ਕੰਮ ਗਲਤ ਹੈ ਪੁੱਤ ਤੇਰਾ ਇਹ। ਪੱਖਾ ਚੱਲਦਾ ਤਾਂ ਉੱਪਰ ਪੁੱਤ, ਪੱਖੇ ਦੀ ਆਵਾਜ਼ ਬਹੁਤ ਆਉਂਦੀ ਸੀ। ਕਿੰਨਾ ਸਮਾਨ ਖਾਧਾ ਤਾ ਉਰੇ? ਹੈਂ ਖਾਸਾ ਮਸਤ ਹੋਈ ਵੀ ਇਹ ਵੀ ਪੂਰਾ ਬੜਾ।
ਖਾਸਾ ਕਹਿੰਦੀ
ਲੈ ਇੱਕ ਲੈ।
ਕਦੇ ਕੋਈ ਚੀਜ਼ ਕਦੇ ਕੋਈ ਚੀਜ਼।
ਹਾਂ ਹੁਣ
ਲੈ ਸਿਮਰ ਦੇ ਸ਼ੁਭ।
ਲੈ ਫੜ, ਆ ਦੇ ਆ ਦੇ ਵੀਰ ਵੀਰ ਜੀ ਤੇ ਲੈ ਲਓ।
ਨਾ ਰੱਖੜੀ ਤਾਂ ਬੰਨੀ ਨਹੀਂ, ਪੈਸੇ ਐ ਫੜ ਲੈ।
ਬੰਨ ਚੱਲ। ਰੱਖੜੀ ਕਿੱਥੇ ਆ? ਕਿੱਥੇ ਫੜਾਈ ਤੀ ਰੱਖੜੀ ਕਿੱਥੇ ਆ?
ਆ ਦੇ ਭਾਈ ਬੰਦੇ ਵੀਰੇ ਦੇ
ਆ ਵੀਰੇ, ਆ ਵੀਰੇ ਨੂੰ ਦੇ ਦੇ, ਵੀਰੇ ਦੇ
ਆ ਵੀਰੇ ਨੂੰ ਦੇ ਦੇ।
ਇੱਧਰ ਫੜਾ ਦੇ।
ਆ ਹੱਥ ਧਰ ਦੇ ਵੀਰੇ ਦੇ, ਕਹਿ ਵੀਰੇ
ਹੂੰ।
ਚਲੋ ਬਈ thank you.
ਅਗਲੀ ਵਾਰ ਸਾਡੇ ਕੋਲ ਆਇਓ ਰੱਖੜੀ ਬੰਨ੍ਹਣ, ਆ ਕਹਿ ਸਭ।
ਕਹਿ ਦੇ।
ਹੁਣ ਤਾਂ ਖਾਣ ਚ ਵਿਅਸਤ ਹੈ।
ਹੂੰ ਹੂੰ ਬਹਿ ਜਾ, ਹੋਰ ਬਣਾਈਏ ਚਾਹ? ਹਲੇ ਤਾਂ ਬਹਿ ਜਾਓ।
ਹਾਂ ਨਾ, ਬੈਠੇ ਹਾਂ ਅਸੀਂ ਤਾਂ।
ਤਾਂ ਹੀ ਤਾਂ ਕਹਿੰਦੀ ਆਪ ਖਾ
ਇਹਨੂੰ ਇਹਨੂੰ ਪੁੱਛੋ, ਆਪਣੀ ਭਰਜਾਈ ਨੂੰ ਖੁਸ਼ ਕਰੋ ਬਸ। ਮੈਂ ਤਾਂ ਖੁਸ਼ ਖੁਸ਼ ਆ, ਮੈਂ ਤਾਂ ਰੱਖੜੀ ਬਣਾ ਲਈ, ਮੈਂ ਤਾਂ ਖੁਸ਼ ਆ ਪੂਰਾ।
ਮੈਂ ਤਾਂ ਮੈਂ ਤਾਂ ਨਾ, ਮੈਂ ਵੀ ਖੁਸ਼ ਹਾਂ।
ਕਹ ਮੈਨੂੰ ਸੱਟ ਮਿਲ ਗਿਆ ਹੈ।
ਰਹਿ ਹੋ।
ਹਾਂ, ਨਾ ਮੈਂ ਤਾਂ ਪੂਰੀ ਖੁਸ਼ ਹਾਂ।
ਹੈਂ?
ਹੂੰ ਹੂੰ
ਮੈਨੂੰ ਤਾਂ
ਮੈਂ ਸੱਚੀ ਗੱਲ ਦੱਸਾਂ, ਮੇਰਾ ਉੱਤੇ ਜਾਣ ਨੂੰ ਜੀ ਨਹੀਂ ਕਰਦਾ।
ਰਹੋ
ਜੀ ਤਾਂ ਮੇਰਾ ਵੀ ਨਹੀਂ ਕਰਦਾ, ਪਰ ਜਾਣਾ ਪੈਣਾ, ਮਜਬੂਰੀ ਹੈ।
ਹਨਾ,
ਮੰਗਵੀਂ ਗੱਡੀ ਲੈ ਕੇ ਆਏ ਆਪਾਂ ਕਿਸੇ ਦੀ, ਆਪਣੀ ਹੁੰਦੀ ਫਿਰ ਤਾਂ ਚਾਹੇ ਦੋ ਦਿਨ ਵੀ ਲਾ ਜਾ।
ਆਪਣੀ ਗੱਡੀ ਲਿਆਉਣੀ ਸੀ ਹਨਾ। ਚੱਲ ਜਦ ਹੁਣ ਵਿਆਹ ਮੌਕੇ ਵੀਰ ਫਿਰ ਰਹਿ ਕੇ ਜਾਇਓ, ਠੀਕ ਹੈ?
ਹਾਂ, ਫਿਰ ਤਾਂ ਉਰੀ ਆ, ਫਿਰ ਤਾਂ ਅਸੀਂ ਹਾਂ
ਨਾਲੇ ਮੌਸਮ ਠੰਡਾ ਹੋ ਜਾਊਗਾ ਹਨਾ, ਫਿਰ ਤੈਨੂੰ ਘੁਮਾ ਕੇ ਲੈ ਕੇ ਆਉਂਗੇ ਇੱਧਰ, ਗੋਲਗੱਪੇ ਵਗੈਰਾ ਖਵਾ ਕੇ ਲੈ ਕੇ ਆਵਾਂਗੇ ਸ਼ਾਮ ਨੂੰ ਮਾਰਕੀਟ 'ਚ।
ਹੈਂ?
ਠੀਕ ਹੈ, ਠੀਕ ਹੈ।
ਹਾਂ, ਇੱਥੇ ਫਿਲਮ ਦੇਖ ਕੇ ਆਵਾਂਗੇ ਮਾਲ ਮੂਲ 'ਚ।
ਹਾਂ, ਠੀਕ ਹੈ, ਠੀਕ ਹੈ।
ਹਾਂ, ਆ ਇਹਨਾਂ ਨੂੰ ਮੇਰੇ ਕੱਪੜੇ ਪਾੜ ਦੇਣੇ ਭੈਣ ਤੇ।
ਹਾਂ ਹਾਂ
ਹੁਣ ਇਹਨੂੰ ਕਹੀ ਜਾਂਦੇ, ਕਹਿੰਦਾ ਕਦ ਜਾਣਾ, ਕਦ ਜਾਣਾ, ਇਹ ਹੋਈ ਜਾਣੀ।
ਠੀਕ ਹੈ। ਸ਼ੁਭ,
ਆ ਚਾਹ ਇਹਦੀ ਪਈ ਆ ਉੱਥੇ।
ਚਾਹ ਨਹੀਂ ਪੀਤੀ? ਚਾਹ ਪੀ ਪੁੱਤ, ਤੈਨੂੰ ਭੁੱਖ ਨਹੀਂ ਲੱਗੀ? ਚਾਹ ਪੀ ਲੋ, ਚਾਹ ਪੀ ਲੈ।
ਚਾਹ ਇਹਨੇ ਨਹੀਂ ਪੀਤੀ ਹੈਗੀ, ਇਹਦਾ ਹੋਰ ਸਮਾਨ ਬਹੁਤ ਖਾ ਲਿਆ ਇਹਨੇ ਤਾਂ, ਉਹਦੇ ਪਰੇ ਮਸਤ ਹੋਈ ਪਈ ਆ।
ਹੂੰ ਹਾਂ, ਬਿਸਕੁਟ ਖਾਣੇ ਨੇ ਹੋਰ?
ਨਹੀਂ ਭੈਣ, ਮੈਨੂੰ ਆਹ ਡੱਬੇ ਦੀ ਨਹੀਂ ਸਮਝ ਲੱਗੀ, ਤੂੰ ਜੱਦੀ ਚੱਕੀ ਫਿਰੀ ਜਾਂਦੀ ਚੂਰਮਾ ਕਾਹਦੇ ਵਾਸਤੇ ਵਿਕਿਆ?
ਚੂਰਮਾ ਇਹ ਇਹ ਮੈਂ ਨਾ ਉੱਥੇ ਕਢਾਣੀ ਕਲਾ ਪਿੰਡ ਆ ਇੱਥੇ ਰਾੜਾ ਸਾਹਿਬ ਕੋਲ, ਉੱਥੇ ਮੰਦਿਰ 'ਚ ਸ਼ਿਵ ਦਾ ਮੰਦਿਰ ਆ, ਸ਼ਿਵ ਜੀ ਦਾ।
ਹਾਂ ਹਾਂ ਹਾਂਜੀ
ਉੱਥੇ ਮੀਂਹ ਕਰਕੇ ਉਹ ਚੂਰਮਾ ਕਰਦੇ ਨੇ, ਜਿਵੇਂ ਗੁਲਗੁਲੇ ਨਹੀਂ ਹੁੰਦੇ, ਫਿੱਕੇ ਗੁਲਗੁਲੇ ਪਕਾ ਕੇ ਸ਼ੱਕਰ ਪਾ ਕੇ ਕੁੱਟਦੇ ਨੇ, ਫਿਰ ਬਾਰਸ ਆ ਜਾਂਦੀ ਹੈ
ਹਾਂਜੀ ਹਾਂ
ਸ਼ੱਕਰ ਦਾ। ਇਹ ਵੀਰਾ ਵੀ ਖਾਊ ਤੇਰੇ ਟਾਈਮ, ਵੀਰਾ ਤੁਸੀਂ ਵੀ ਖਾਇਓ, ਤੁਹਾਡੇ ਖਾਣਾ ਚਾਹ ਨਾਲ ਸਵੇਰੇ।
ਹਾਂ। ਨੇਤਰ ਪੁਰਸ਼ੋਤਮ ਵੀਰਾ, ਤਰਸੇਮ ਵੀਰਾ।
ਆ ਲੈ ਵੀਰਾ,
ਨਾਮ ਨਹੀਂ ਯਾਦ ਰਹਿੰਦਾ ਮੈਨੂੰ।
ਭੁੱਲ ਜਾਂਦੀ ਆ ਵੀਰਾ ਤੁਹਾਡਾ ਨਾ ਛੋਟਾ।
ਤੁਹਾਡਾ ਨਾਮ ਛੋਟਾ ਨਾ ਵਿੱਕੀ, ਤਾਂ ਕਰਕੇ ਯਾਦ ਰਹਿੰਦਾ।
ਹਾਂ ਹਾਂ
ਹਾਂ। ਚੱਲ ਕੋਈ ਨਹੀਂ, ਇਹ ਪਿਆਰ ਆ, ਇਹ ਇਹਨੂੰ ਕਹਿੰਦੇ ਪਿਆਰ।
ਹੂੰ ਹੂੰ।
ਹਾਂ, ਚਲੋ ਠੀਕ ਹੈ ਜੀ। ਵਾਹਿਗੁਰੂ ਅਹ ਲਿਖਿਆ ਵਾ, ਕਹਿੰਦਾ ਵਾਹਿਗੁਰੂ ਤੇਰਾ ਸ਼ੁਕਰ ਆ ਮਹਾਰਾਜ, ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਮਿਲਦੇ ਕਿਸੇ ਅਗਲੇ ਬਲੌਗ 'ਚ ਜੀ। ਅਸੀਂ ਕਰ ਲਈਏ ਦੁੱਖ ਸੁੱਖ ਹੋਰ ਹੁਣ।